ਸਰਕਾਰ ਨੂੰ ਵੀ ਮਜਬੂਰ ਹੋਣਾ ਪਊਗਾ ਕਿ ਉਹਨਾਂ ਨੂੰ ਆਪ ਦੇ ਕੈਬਨਿਟ ਵਿੱਚ ਸਾਥੀ ਬਣਾਉਣ ਵਾਸਤੇ। ਪਰ ਇਹ ਉਦੋਂ ਹੀ ਹੋਣਾ ਜਦੋਂ ਤੁਸੀਂ ਆਪ ਆਪ ਦੇ ਨਾਲ ਦੋ ਦੋ ਚਾਰ ਚਾਰ ਜਿਹੜੇ ਤੁਹਾਡੇ ਸਾਥੀ ਨੇ, ਉਹਨਾਂ ਦੀਆਂ ਵੀ ਵੋਟਾਂ ਆਪ ਜੀ ਨੇ ਕਹਿਣੀਆਂ ਔਰ ਹਰਦੀਪ ਸਿੰਘ ਢਿੱਲੋਂ ਜੀ ਨੂੰ ਝਾੜੂ ਚੋਣ ਨਿਸ਼ਾਨ ਤੇ ਵੀਹ ਤਰੀਕ ਦਾ ਬਟਨ ਇਹੋ ਜਿਹਾ ਦਬਾਉਣਾ, ਇਹੋ ਜਿਹੀਆਂ ਚੀਕਾਂ ਪਾਉਣੀਆਂ ਕਿ ਜਿਹੜਾ ਇਹਦੇ ਆਪਣੇ ਸਾਹਮਣੇ ਵਿਰੋਧੀ ਖੜੇ ਨੇ ਜਿੰਨੇ ਵੀ, ਸਾਰੇ ਹੀ ਵੱਡੇ ਕਰਾਣੇ ਨੇ, ਉਹ ਗਿੱਦੜਬਾਹਾ ਹਲਕੇ ਵੱਲ ਮੂੰਹ ਨਾ ਝਾਕਣ। ਹੁਣ ਮੈਂ ਬਾਈ ਜੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਨਗਰ ਦੇ ਵਿੱਚ ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰਨ ਲੱਗ ਪਏ ਹੈਗੇ ਆ ਕਿ ਸਾਡਾ ਇੱਕ ਮੈਂਬਰ ਹੈ, ਜਿੰਦਰ ਮੈਂਬਰ, ਉਹਨਾਂ ਨੂੰ ਆਪਾਂ ਸ਼ਾਮਲ ਕੀਤਾ ਸੀ ਪਹਿਲਾਂ, ਉਹ ਦੂਜੇ ਪਾਸੇ ਸੀ, ਉਹ ਗ੍ਰੀਨ ਬੱਸ ਵਾਲਿਆਂ ਦੇ ਲੱਗਿਆ ਸੀਗਾ ਜੀ। ਤੇ ਉਹਨੂੰ ਕੱਲ ਕਹਿੰਦੇ ਤੂੰ ਛੁੱਟੀ ਕਰ ਲੈ, ਜਾਂ ਤਾਂ ਸਾਡੇ ਨਾਲ ਆ ਜਾ ਤੇ ਜਾਂ ਤੂੰ ਬਾਈ ਡਿੰਪੀ ਦੀ ਬੱਸਾਂ ਤੇ ਲੱਗ ਜਾ। ਉਹ ਕਹਿੰਦਾ ਮੈਂ ਤੁਹਾਡੀ ਛੁੱਟੀ ਕੀਤੀ। ਉਹ ਅੱਜ ਤੋਂ ਜਮਾ ਛੁੱਟੀ ਤੇ, ਉਹ ਕਹਿੰਦਾ ਮੈਂ ਤਿੰਨ ਦਿਨ ਵਾਸਤੇ ਮੈਂ ਬਾਈ ਡਿੰਪੀ ਵਾਸਤੇ ਲਾਉਣਾ। ਤੇ ਮੈਂ ਕਿਹਾ ਬਾਈ ਜੇ ਤੂੰ ਬਾਈ ਡਿੰਪੀ ਵਾਸਤੇ ਲਾਉਣਾ ਤੇ ਮੈਂ ਤੇ ਅਸੀਂ ਸਾਰੀ ਟੀਮ ਗਰੰਟੀ ਲੈਂਦੇ ਆ ਕਿ ਤੈਨੂੰ ਬਾਈ ਡਿੰਪੀ ਆਪਦੇ ਪਰਿਵਾਰ ਦੇ ਮੈਂਬਰ ਵਾਂਗੂ ਸਮਝੂਗਾ। ਮੈਂ ਇਹੋ ਜਿਹਾ ਹੈਰਾਨ ਹੈ ਕਿ ਇਹੋ ਜਿਹੀਆਂ ਕੋਝੀਆਂ ਹਰਕਤਾਂ ਦੇ ਤੁਰਿਆ ਹੈ ਕਿ ਲੋਕਾਂ ਦੀ ਰੋਜੀ ਰੋਟੀ ਤੇ ਵੀ ਲੱਤ ਮਾਰਨ ਲੱਗ ਪਏ ਨੇ। ਸਾਡੇ ਕੋਲੇ ਵੀ ਸੀਆਈਡੀ ਰਿਪੋਰਟ ਆਉਂਦੀ ਹੈ, ਜਿਹੜੇ ਸਰਕਾਰੀ ਮੁਲਾਜ਼ਮ ਆ ਉਹ ਕਿੱਧਰ ਟੀਟੀ ਕਰਦੇ, ਕਿੱਥੇ ਟੈਟਾ ਕਰਦੇ ਆ, ਪਰ ਅਸੀਂ ਕਿਸੇ ਦੇ ਰੋਜੀ ਰੋਟੀ ਤੇ ਲੱਤ ਨਹੀਂ ਮਾਰਦੇ, ਕਿਉਂਕਿ ਉਸ ਵਾਹਿਗੁਰੂ ਨੇ ਮਸਾਂ ਰੋਟੀ ਦਿੱਤੀ ਹੁੰਦੀ ਹੈ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਬਾਈ ਜੀ ਸਾਡੇ ਇੱਥੇ ਰਾਜਾ ਜੀ ਹੈ, ਇਹਨਾਂ ਦਾ ਬੇਟਾ ਭੀਮ ਨਰਿੰਦਰ, ਇਹ ਬੇਟਾ ਜੀ ਇਹ ਟਿਊਬਵੈਲ ਤੇ ਲੱਗਿਆ ਸੀਗਾ ਜੀ, ਵਾਟਰ ਵਰਕਸ ਤੇ ਪਿੰਡ ਦੇ, ਤੇ ਇਹਦੇ ਜਿਹੜਾ ਉੱਪਰ ਲੱਗਿਆ ਟਿਊਬਵੈਲ ਤੇ ਉਹ ਵੀ ਠੇਕੇ ਤੇ ਹੈ, ਉਹ ਦੂਜੇ ਪਾਸੇ ਰਾਜੇ ਦਾ, ਤੇ ਉਹ ਇਹਨੂੰ ਕਹਿੰਦੇ ਕਿ ਤੂੰ ਨੌਕਰੀ ਤੋਂ ਤੈਨੂੰ ਹਟਾਤਾ ਜੀ, ਤੂੰ ਠੇਕੇ ਤੇ। ਉਹ ਮੈਂ ਕਿਹਾ ਵਾਹਿਗੁਰੂ ਨੇ ਕਿਰਪਾ ਕਰਨੀ ਹੈ, ਜਿਹੜੇ ਬੰਦੇ ਨੇ ਤੈਨੂੰ ਠੇਕੇ ਤੇ, ਉਹ ਵੀ ਠੇਕੇ ਤੇ ਹੀ ਹੈ, ਤੇ ਇਹ ਹੋ ਸਕਦਾ ਹੈ ਕਿ ਤੂੰ ਉਸ ਥਾਂ ਤੇ ਆ ਜਾਏ ਤੇ ਤੇਰੇ ਮਗਰ ਮਿੰਨਤਾਂ ਕਰਦਾ ਰਹੇ ਕਿ ਜੀ ਮੈਨੂੰ ਲਾ ਦੇਵੇ। ਤੇ ਇਹ ਤਾਂ ਹੀ ਹੋਣਾ, ਇਹ ਤਾਂ ਹੀ ਹੋਣਾ ਜੇ ਤੁਸੀਂ ਵੀਹ ਤਰੀਕ ਨੂੰ ਝਾੜੂ ਵਾਲਾ ਬਟਨ ਦਬਾ ਕੇ ਚੀਕਾਂ ਇੰਨੀਆਂ ਮਰਵਾ ਦਿਓ ਕਿ ਉਹ ਇਧਰ ਗਿੱਦੜਬਾਹਾ ਕੀ ਹਰੀ ਕੇ ਕਲਾਂ ਦੇ ਪਾਸੇ ਮੂੰਹ ਕਰਨਾ ਭੁੱਲ ਜੇ। ਆਪਾਂ ਗੁਰੂ ਸਾਹਿਬ ਨੇ ਆਖਿਆ ਭੈ ਕਿਸੇ ਕੋ ਦੇਤ ਨਾ, ਨਾ ਭੈ ਮਾਨਤਾਨ। ਬੜੇ ਹਲੀਮੀ ਦੇ ਨਾਲ, ਬੜੇ ਪਿਆਰ ਦੇ ਨਾਲ ਤੁਹਾਡੇ ਨਾਲ ਮੈਂ ਵੀਹ ਪੱਚੀ ਦਿਨ ਲਾਏ ਨੇ, ਪਰ ਉਹ ਹੁਣ ਸਾਡੇ ਲੋਕਾਂ ਨੂੰ ਧਮਕਾਉਣ ਵੀ ਲੱਗ ਗਿਆ।
ਬਾਈ ਜੀ ਸ਼ੇਅਰ ਜ਼ਰੂਰ ਕਰ ਦਿਓ, ਸ਼ੇਅਰ ਕਰ
ਮੈਂ ਤਾਂ ਗੁਰੂ ਸਾਹਿਬ ਤੋਂ ਡਰਦਾ, ਉਹ ਕਹਿੰਦੇ ਤਵੀ ਬਾਣ ਲਾ ਦਿਓ, ਤਵੀ ਰੋਸ ਜਾਗਿਓ। ਮੈਂ ਪਰ ਇੱਕ ਗੱਲ ਦੱਸਦਾ ਕਿ ਇਹ ਜਿਹੜੀ ਸੰਗਤ ਹੈ ਨਾ, ਇਹ ਮੇਰੀ ਪੱਗ ਹੈ, ਤੇ ਇੱਕ ਇੱਕ ਸੰਗਤ ਦਾ ਜਿਹੜੀ ਉਹ ਮੇਰਾ ਲੜ ਹੈ। ਤੇ ਮੈਂ ਬਾਈ ਡਿੰਪੀ ਜੀ ਨੂੰ ਇੰਨਾ ਵਿਸ਼ਵਾਸ ਕਰਕੇ ਕਹਿ ਸਕਦਾ ਕਿ ਨਾ ਤਾਂ ਮੈਂ ਆਪਦੇ ਲੜ ਨੂੰ ਕੋਈ ਆਂਚ ਆਉਣ ਦੇਵਾਂ ਤੇ ਨਾ ਮੈਂ ਆਪਦੀ ਪੱਗ ਨੂੰ ਕੋਈ ਆਂਚ ਆਉਣ ਦੇਵਾਂ।
ਆਵਾਜ਼ ਵੇਖੀ ਕਲੀਅਰ ਆਈ ਹੈ ਜੀ? ਆਵਾਜ਼ ਵੇਖੀ ਕਲੀਅਰ ਆਈ ਹੈ?
ਜੇ ਤੁਹਾਡੇ ਤੇ ਕੋਈ ਪਹਿਲ ਕਰੂਗਾ, ਸਭ ਤੋਂ ਪਹਿਲਾਂ ਮੈਂ ਖੜਾ, ਉਸ ਤੋਂ ਬਾਅਦ ਬਾਈ ਡਿੰਪੀ ਜੀ ਹੋਣੀ ਤੁਹਾਡੇ ਮਗਰ ਖੜੇ ਆ, ਤੁਹਾਡੇ ਵਾਲ ਨਹੀਂ ਕੋਈ ਝਾਕ ਸਕਦਾ। ਪਰ ਉਹਨਾਂ ਨੇ ਪੂਰੀ ਕੋਸ਼ਿਸ਼ ਕਰਨੀ ਹੈ। ਕਾਂਗਰਸ ਕਾਂਗਰਸ ਪਾਰਟੀ ਦੀ ਇੱਕ।
ਸਭ ਤੋਂ ਵੱਡੀ ਜਿਹੜੀ ਜਦੋਂ ਹਾਰਨ ਲੱਗਦੇ ਆ ਨਾ, ਉਹਨਾਂ ਨੇ ਲੜਨ ਵਾਲੇ ਪਾਸੇ ਆਉਂਦੇ ਆ। ਆਪਣੇ ਵਿੱਚ ਵੀ ਬਹੁਤ ਸਾਰੇ ਪਰਿਵਾਰ ਪਰਿਵਾਰ ਜਿਹੜੇ ਉਹ ਕਾਂਗਰਸ ਛੱਡ ਕੇ ਆਏ ਆ। ਮੈਨੂੰ ਕਹਿੰਦੇ ਬਾਈ ਜੀ, ਜਦੋਂ ਅਸੀਂ ਪਤਾ ਸੀ ਨਾ ਜੋ ਹਾਰਨ ਲੱਗਦੇ ਆ, ਫਿਰ ਅਸੀਂ ਗਲ ਪੈਣ ਲੱਗ ਪੈਂਦੇ ਸੀ। ਅਸੀਂ ਤੁਹਾਨੂੰ ਦੱਸਦੇ ਆ। ਮੈਂ ਕਿਹਾ ਬਾਈ ਜੀ, ਅਸੀਂ ਤਾਂ ਲੜ ਲੜ ਸਾਨੂੰ ਵੀ ਪਤਾ ਲੱਗ ਗਿਆ ਸੀ ਜਦੋਂ ਤੁਸੀਂ ਹਾਰਨ ਲੱਗਦੇ, ਲੜ ਤੁਸੀਂ ਲੜਨ ਵਾਸਤੇ ਪਾਉਂਦੇ। ਆਪਾਂ ਕਿਸੇ ਨਾਲ ਲੜਨਾ ਨਹੀਂ, ਆਪਾਂ ਨੂੰ ਬਹੁਤ ਸਿਖਾਉਣਗੇ, ਬਹੁਤ ਸਾਰੇ ਲੋਕ ਆਪਾਂ ਨੂੰ ਲੜਾਉਣਗੇ। ਅੱਜ ਆਪਣੀ ਸਟੇਜ ਤੇ ਬਾਈ ਪ੍ਰਗਟ ਜੀ ਵੀ ਬੈਠੇ ਨੇ, ਗਗਨ ਜੀ ਵੀ ਬੈਠੇ ਨੇ, ਇਹ ਬਾਈ ਡਿੰਪੀ ਦੀਆਂ ਬਾਹਾਂ ਹੈ। ਜਿਹੜੀ ਹੋਰ ਲੀਡਰਸ਼ਿਪ ਬੈਠੀ ਹੈ, ਬਹੁਤ ਕੋਸ਼ਿਸ਼ ਕੀਤੀ ਇਹਨਾਂ ਨੇ, ਬਹੁਤ ਪਾੜ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਕਹਿੰਦਾ ਗੁਰੂ ਮਹਾਰਾਜ ਦਾ ਕਿਰਪਾ ਹੈ, ਉਹਦਾ ਆਸ਼ੀਰਵਾਦ ਹੈ ਕਿ ਅਸੀਂ ਇੱਕ ਮੁੱਠ ਹੈ, ਇੱਕ ਜੁੱਟ ਹੈ। ਔਰ ਤੁਹਾਨੂੰ ਇਹ ਅੱਜ ਇਸ ਇਕੱਠ ਦਾ ਸਬੂਤ ਹੈ ਕਿ ਤੁਸੀਂ ਹਰੀਕੇ ਕਲਾਂ ਦੇ ਵਿੱਚ ਇੱਕ ਇਤਿਹਾਸ ਰਚਣ ਜਾ ਰਹੇ ਹੋ। ਮੈਂ ਬਾਹਲਾ ਨਹੀਂ ਕਹਿਣਾ, ਸਰਕਾਰ ਦੀਆਂ ਪ੍ਰਾਪਤੀਆਂ ਬਹੁਤ ਹੈ, ਛੇ ਸੌ ਯੂਨਿਟ ਵੀ ਮਾਫ ਕਰਤੇ, ਮੁਹੱਲਾ ਕਲੀਨਿਕ ਵੀ ਖੋਲ੍ਹਤੇ, ਵੱਡਾ ਬਿਜਲੀ ਘਰ ਵੀ ਖਰੀਦ ਲਿਆ। ਤੁਹਾਨੂੰ ਨਵੀਂ ਖੁਸ਼ੀ ਜਨਵਰੀ ਚ ਮੇਰੀਆਂ ਭੈਣਾਂ ਨੂੰ ਮਿਲਣ ਜਾ ਰਹੀ, ਗਿਆਰਾਂ ਸੌ ਰੁਪਈਆ ਵੀ ਮਿਲਣ ਜਾ ਰਿਹਾ। ਤੁਹਾਡੀ ਭੈਣ ਕਹਿੰਦੀ ਸੀ ਮੇਰੀ ਪੈਨਸ਼ਨ ਕੀ ਆਉਣੀ ਹੈ, ਮੈਂ ਕਿਹਾ ਤੁਹਾਨੂੰ ਪੱਚੀ ਸੌ ਪੈਨਸ਼ਨ ਵੀ ਨਵੇਂ ਬਜਟ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੇਣ ਜਾ ਰਹੇ, ਜੋ ਉਹਨਾਂ ਨੇ ਮੈਨੀਫੈਸਟੋ ਦੇ ਵਿੱਚ ਕਿਹਾ ਸੀ। ਮੈਨੀਫੈਸਟੋ ਦੇ ਵਿੱਚ ਜਿੰਨੀਆਂ ਚੀਜ਼ਾਂ ਉਹ ਤੁਹਾਨੂੰ ਸਾਰੀਆਂ ਮਿਲਣਗੀਆਂ। ਇੱਥੇ ਬਾਈ ਜੀ ਕਹਿੰਦੇ ਕਿ ਜੀ ਮੇਰਾ ਕੋਈ ਟਰਾਂਸਫਾਰਮਰ ਆ, ਮੇਰੀ ਕੋਈ ਗਲੀ ਆ। ਉਹ ਮੈਂ ਕਿਹਾ ਬਾਈ ਜੀ, ਤੁਸੀਂ ਬਾਈ ਡਿੰਪੀ ਜੀ ਨੂੰ ਵੀਹ ਤਰੀਕਾਂ ਨੂੰ ਵੋਟਾਂ ਪਾ ਦਿਓ, ਜਿਹੜੀਆਂ ਗਲੀਆਂ ਗੁਲੀਆਂ ਇਹ ਤਾਂ ਛੋਟਾ ਜਿਹਾ ਕੰਮ ਹੈ। ਆਪਾਂ ਹਰੀਕੇ ਕਲਾਂ ਕਲਾਂ ਦੇ ਵਿੱਚ ਇਹੋ ਜਿਹੀ ਇੱਕ ਚੀਜ਼ ਲੈ ਕੇ ਆਵਾਂਗੇ ਜਿਹਦੇ ਨਾਲ ਨੌਜਵਾਨਾਂ ਦੀ ਬੇਰੁਜ਼ਗਾਰੀ ਖਤਮ ਹੋਵੇ। ਇਹ ਬਾਈ ਡਿੰਪੀ ਜੀ ਤੇ ਸਦਕਾ ਹੋ ਸਕਦਾ। ਇੱਥੇ ਕੋਈ ਕੋਚਿੰਗ ਸੈਂਟਰ ਲਿਆਵਾਂਗੇ, ਕੋਈ ਇੰਡਸਟਰੀਅਲ ਇੰਸਟੀਚਿਊਟ ਲਿਆਵਾਂਗੇ, ਕਿਉਂਕਿ ਇਹ ਪਿੰਡ ਬਹੁਤ ਵੱਡਾ ਹੈ। ਤੇ ਇਸ ਕਰਕੇ ਬੇਨਤੀ ਕਰਦਾ ਹੱਥ ਜੋੜ ਕੇ ਸਾਰਿਆਂ ਦੇ ਚਰਨਾਂ ਦੇ ਵਿੱਚ, ਦੋ ਦਿਨ ਰਹਿ ਗਏ, ਉਹ ਬਹੁਤ ਚਲਾਕ ਨੇ, ਚੁਸਤ ਨੇ। ਜਿਹੜਾ ਸਰਪੰਚ ਹੈ ਨਾ, ਉਹ ਮੈਨੂੰ ਨਹੀਂ ਪਤਾ ਸੀਗਾ, ਬੋਲੀ ਜਾਂਦਾ ਸੀ, ਮੈਂ ਬੋਲਣਾ ਨਹੀਂ ਸੀਗਾ, ਮੈਂ ਸੋਸ਼ਲ ਮੀਡੀਆ ਤੇ ਦੇਖ ਰਿਹਾ ਸੀ ਕਿ ਜੀ ਇਹ ਤਾਂ ਨੇ ਜੀ ਹੁਣ ਮੇਰੀ ਸਰਪੰਚੀ ਨਹੀਂ ਮੈਨੂੰ ਕਰਨ ਦੇਣਗੇ। ਮੈਂ ਕਿਹਾ ਬਾਈ ਜੀ, ਮੈਂ ਹੈਰਾਨ ਸੀ, ਮੈਂ ਇਹਨਾਂ ਸਾਰਿਆਂ ਨੂੰ ਕਿਹਾ, ਮੈਂ ਕਿਹਾ ਬਾਈ ਜੀ ਆਪਾਂ ਸਰਪੰਚੀ ਦੀ ਇਲੈਕਸ਼ਨ ਨਹੀਂ ਲੜ ਰਹੇ, ਆਪਾਂ ਗਿੱਦੜਬਾਹਾ ਦੀ ਕਿਸਮਤ ਲਿਖਣ ਜਾ ਰਹੇ ਨੇ। ਗਿੱਦੜਬਾਹਾ ਦੇ ਲੋਕਾਂ ਨੇ ਇਹ ਦੇਖਣਾ ਕਿ ਅਸੀਂ ਵਿਕਾਸ ਕਿੱਥੋਂ ਕਰਾਉਣਾ ਹੈ। ਪਰ ਇੱਕ ਗੱਲ ਦੱਸ ਦਿੰਦਾ, ਕਿਉਂਕਿ ਤੂੰ ਤਾਂ ਲੜਾਉਣ ਵਾਲਾ ਕੰਮ ਹੀ ਕੀਤਾ। ਉਹ ਕਹਿੰਦੇ ਜਿਸਕੇ ਮੂੰਹ ਮੇ ਮਿੱਠੀ ਛੁਰੀ ਹੁੰਦੀ ਹੈ ਨਾ, ਉਹਦੇ ਬਗਲ 'ਚ ਵੀ ਛੁਰੀ ਹੁੰਦੀ ਹੈ, ਤੇ ਉਹ ਪਤਾ ਨਹੀਂ ਲੱਗਦਾ ਕਦੋਂ ਖੰਜਰ ਮਾਰਦਾ, ਤੇ ਉਸ ਤੋਂ ਬਚ ਕੇ ਰਹਿਣਾ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਉਹਨੇ ਬਹੁਤ ਸਾਰੀਆਂ ਛੁਰਲੀਆਂ ਛੱਡਣੀਆਂ, ਤੁਸੀਂ ਇੱਕ ਮੁੱਠ ਇੱਕ ਜੁੱਟ ਹੋ ਕੇ ਰਹਿਣਾ। ਤੁਸੀਂ ਸਿਰਫ ਨਿਮਰਤਾ ਤੇ ਸਤਿਕਾਰ ਦੇ ਨਾਲ ਲੋਕਾਂ ਤੋਂ ਵੋਟਾਂ ਲੈਣੀਆਂ ਤੇ ਬਾਈ ਜੀ ਨੂੰ ਵੀਹ ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਜਿਹੜਾ ਬਟਨ ਦਬਾ ਕੇ ਆਪਾਂ ਜਿਤਾਉਣਾ ਔਰ ਇਹਨਾਂ ਨੂੰ ਇਹੋ ਜਿਹਾ ਜਿਤਾਉਣਾ ਕਿ ਇਹੋ ਜਿਹੀਆਂ ਚੀਕਾਂ ਮਰਵਾ ਦਿਓ ਕਿ ਜਿਹੜੀ ਕਾਂਗਰਸ ਪਾਰਟੀ ਅੱਜ ਜਿਹੜਾ ਕਹਿੰਦਾ ਸੀ ਚੰਨੀ ਨੂੰ ਨਹੀਂ ਬੁਲਾਉਣਾ, ਅੱਜ ਚੰਨੀ ਨੂੰ ਵੀ ਸੱਦੀ ਫਿਰਦਾ ਅੱਜ, ਠੀਕ ਹੈ ਨਾ? ਬਾਜਵਾ ਨੂੰ ਵੀ ਬੁਲਾਉਣਾ, ਬਾਜਵਾ ਨੂੰ ਵੀ ਬੁਲਾਈ ਫਿਰਦਾ। ਮੈਂ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਦਾ, ਨਾ ਮੈਂ ਕਰਨਾ ਚਾਹੁੰਦਾ, ਪਰ ਇਹਨਾਂ ਨੇ ਪਹਿਲ ਕੀਤੀ ਹੈ। ਪਿੰਡ ਵਾਲੇ ਜਵਾਬ ਨਹੀਂ ਦੇ ਸਕਦੇ ਸੀ, ਮੈਨੂੰ ਕਹਿੰਦੇ ਬਾਈ ਜੀ ਤੁਸੀਂ ਬੋਲਣਾ। ਮੈਂ ਕਿਹਾ ਜੀ ਅਸੀਂ ਵੀ ਉਸ ਗੁਰੂ ਦੇ ਚੰਨੇ ਹੋਏ ਹੈ, ਅਸੀਂ ਜੇ ਨਿਮਰਤਾ ਹੈਗੀ ਹੈ ਤੇ ਅਸੀਂ ਕਦੇ ਕਿਸੇ ਦਾ ਦਬਾਅ ਵੀ ਨਹੀਂ ਝੱਲਿਆ। ਅਸੀਂ ਆਪਦੀ ਵਰਕਰ ਵਾਸਤੇ ਮੂਹਰੇ ਖੜ ਕੇ ਅਸੀਂ ਲੜਨ ਵਾਸਤੇ ਵੀ ਤਿਆਰ ਹੈ। ਬਾਹਲਾ ਨਾ ਕਹਿੰਦਾ ਹੋਇਆ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਕਰੂੰਗਾ, ਹੱਥ ਖੜੇ ਕਰਕੇ ਬਾਈ ਡਿੰਪੀ ਜੀ ਨੂੰ ਵਿਸ਼ਵਾਸ ਦਿਵਾ ਦਿਓ ਕਿ ਵੀਹ ਤਰੀਕ ਨੂੰ ਝਾੜੂ ਵਾਲਾ ਬਟਨ ਦਬਾ ਕੇ ਚੀਕਾਂ ਪਵਾ ਦਿਆਂਗੇ। ਮੈਂ ਬੇਨਤੀ ਕਰਦਾ, ਮੇਰੇ ਖਿਆਲ ਸੇਖੋਂ ਸਾਹਿਬ ਨੇ ਮਾਫੀ ਮੰਗ ਲਈ ਹੈ ਤੇ ਬਾਈ ਜੀ ਨੇ ਅੱਗੇ ਵੀ ਜਾਣਾ। ਬਾਈ ਡਿੰਪੀ ਜੀ।
ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਦਿੱਤ ਸਿੰਘ ਜੀ ਸੇਖੋਂ ਸਾਹਿਬ, ਫਰੀਦਕੋਟ ਤੋਂ ਐਮਐਲਏ, ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਮਿੰਦਰ ਸਿੰਘ ਜੀ, ਜਿਨ੍ਹਾਂ ਨੂੰ ਪਿਆਰ ਨਾਲ ਬਬਲੂ ਜੀ ਕਹਿ ਦਿੰਦੇ ਆ, ਚੇਅਰਮੈਨ, ਮੇਰੇ ਮਾਮਾ ਜੀ ਦੇ ਬੇਟੇ ਸਰਦਾਰ ਸੁਖਦੀਪ ਸਿੰਘ ਜੀ ਚਹਿਲ ਸਾਹਿਬ, ਇਹ ਵੀ ਡਿਊਟੀ ਇੱਥੇ ਨਿਭਾ ਰਹੇ ਆ, ਤੇ ਸਰਦਾਰ ਪ੍ਰਗਟ ਸਿੰਘ ਜੀ, ਗਗਨ ਜੀ, ਬਾਈ ਜੀ ਹਰਬੰਸ ਜੀ, ਸਾਰੇ ਹੀ ਤੁਸੀਂ ਜਿੰਨੇ ਸਤਿਕਾਰ ਦੇ ਯੋਗ ਬੈਠੇ ਹੋ, ਜੇ ਕਿਸੇ ਦਾ ਨਾਮ ਲੈਣ ਤੋਂ ਮੈਂ ਚੁੱਕ ਗਿਆ ਹੋਵਾਂ ਉਸ ਗੱਲ ਦੀ ਮਾਫੀ ਚਾਹਾਂਗਾ। ਤੁਸੀਂ ਸਾਰੇ ਸਤਿਕਾਰਯੋਗ ਮੇਰੇ ਬਜ਼ੁਰਗ, ਮੇਰੇ ਨੌਜਵਾਨ ਸਾਥੀ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲੈਕਸ਼ਨ ਦਾ ਦੌਰ ਆ, ਲੇਟ ਵੀ ਕਾਫੀ ਹੋ ਗਏ ਤੇ ਬੜਾ ਅੱਗੇ ਅਖੀਰਲਾ ਪੜਾਅ ਇਲੈਕਸ਼ਨ ਦਾ ਚੱਲ ਰਿਹਾ। ਹੋ ਸਕਦਾ ਕਿ ਇਸ ਤੋਂ ਬਾਅਦ ਵੀਹ ਤਰੀਕ ਤੱਕ ਮੈਥੋਂ ਗੇੜਾ ਹਰੀਕੇ ਕਲਾਂ ਦੇ ਵਿੱਚ ਨਾ ਵੱਜੇ। ਇਸ ਕਰਕੇ ਅੱਜ ਆਪਣਾ ਸੋਚਿਆ ਸੀ ਵੀ ਅਖੀਰਲਾ ਜਲਸਾ ਇਸ ਇਲੈਕਸ਼ਨ ਦਾ ਆਪਾਂ ਇੱਥੇ ਅੱਜ ਕਰੀਏ। ਇਸ ਤੋਂ ਬਾਅਦ ਹਜੇ ਮੇਰੇ ਪੰਜ ਛੇ ਜਲਸੇ ਰਾਤ ਤੱਕ ਗਿਆਰਾਂ ਬਾਰਾਂ ਵੱਜ ਜਾਂਦੇ ਆ, ਉੱਥੇ ਹੋਰ ਚੱਲਣਗੇ। ਲੇਟ ਕਾਫੀ ਹੋ ਗਏ। ਤੁਹਾਡੇ ਪਿਆਰ ਸਤਿਕਾਰ ਕਰਕੇ ਲੋਕਾਂ ਨੇ ਬੜਾ ਇੱਜ਼ਤ ਮਾਨ ਦਿੱਤਾ, ਬੜਾ ਪਿਆਰ ਦਿੱਤਾ, ਉਹਦੇ ਕਰਕੇ ਦੋ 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 ਮਿੰਟ ਕਰਕੇ ਸਵਾ ਘੰਟਾ ਲੇਟ ਹੋ ਗਿਆ ਜੀ। ਪਹਿਲਾਂ ਸੱਤ ਵਜੇ ਦਾ ਪਹਿਲਾ ਪ੍ਰੋਗਰਾਮ ਸੀ, ਉਦੋਂ ਦੇ ਸਟਾਰਟ ਹੋਏ। ਇਸ ਗੱਲ ਦੀ ਹੱਥ ਬੰਨ੍ਹ ਕੇ ਤੁਹਾਡੇ ਤੋਂ ਮਾਫੀ ਮੰਗਦਾ ਜੀ ਕਿ ਤੁਹਾਨੂੰ ਕਾਫੀ ਲੰਮਾ ਸਮਾਂ ਇੰਤਜ਼ਾਰ ਕਰਨਾ ਪਿਆ, ਪਰ ਵੀਰੋ ਗੱਲ ਇਹ ਆ ਕਿ ਇਲੈਕਸ਼ਨ ਦਾ ਅਖੀਰਲਾ ਪੜਾਅ ਤੇ ਬੜੀਆਂ ਕਲੀਅਰ ਕੱਟ ਗੱਲਾਂ ਮੈਂ ਤੁਹਾਡੇ ਨਾਲ ਦੋ ਚਾਰ ਕਰੂੰਗਾ। ਤੁਹਾਨੂੰ ਵੀ ਬਹੁਤ ਸਮਾਂ ਆ ਗਿਆ, ਮੇਰੀਆਂ ਬੀਬੀਆਂ ਭੈਣਾਂ ਮਾਈਆਂ ਨੇ ਜਾ ਕੇ ਆਪਦਾ ਰੋਟੀ ਪਾਣੀ ਵੀ ਬਣਾਉਣਾ ਹੋਣਾ। ਅਸਲੀਅਤ ਗੱਲ ਇਹ ਹੈ ਜੀ ਕਿ ਦੋ ਤਿੰਨ ਗੱਲਾਂ ਆਪਾਂ ਜ਼ਿਆਦਾਤਰ ਵੋਟ ਕਾਂਗਰਸ ਪਾਰਟੀ ਨੂੰ ਇਸ ਨਗਰ ਦੇ ਵਿੱਚੋਂ ਪੈਂਦੀ ਆ। ਆ ਬੰਦ ਕਰਵਾਇਓ ਬਾਈ, ਆ ਟੈਕਟ ਕਰਕੇ ਨਹੀਂ ਆ ਰਹੀ ਜੀ।
ਬਾਅਦ ਚ ਪਾ ਲੈਣਗੇ, ਦੋ ਮਿੰਟ ਬੰਦ ਕਰ।
ਜ਼ਿਆਦਾਤਰ ਵੋਟ ਆਪਾਂ ਕਾਂਗਰਸ ਪਾਰਟੀ ਨੂੰ ਇਸ ਨਗਰ ਚੋਂ ਪਾਉਂਦੇ ਰਹੇ ਆ ਤੇ ਕਾਂਗਰਸ ਪਾਰਟੀ ਦਾ ਹੀ ਜ਼ਿਆਦਾ ਬੋਲਬਾਲਾ ਰਿਹਾ ਬਰਾੜ ਸਾਹਿਬ ਕਰਕੇ। ਤੇਰਾਂ ਸਾਲ ਇਹ ਆਪਾਂ ਪੂਰੇ ਕਾਂਗਰਸ ਪਾਰਟੀ ਦਾ ਐਮਐਲਏ ਬਣਾ ਕੇ ਭੇਜਿਆ, ਪੂਰਾ ਮਾਨ ਸਨਮਾਨ ਦਿੱਤਾ, ਵਧੀਆ ਵੋਟ ਤੇ ਵਧਾਉਂਦੇ ਰਹੇ। ਉਸ ਤੋਂ ਬਾਅਦ ਅਕਾਲੀ ਦਲ, ਫਿਰ ਆਮ ਆਦਮੀ ਪਾਰਟੀ। ਦੋ ਹਜ਼ਾਰ ਬਾਈ ਚ ਆਪਾਂ ਆਮ ਆਦਮੀ ਪਾਰਟੀ ਨੂੰ ਬਹੁਤ ਵੋਟ ਪਾਈ, ਪਰ ਵੀਰੋ ਤੁਸੀਂ ਤਾਂ ਸਹੀ ਵੋਟ ਪਾਤੀ ਸੀ, ਪਰ ਐਮਐਲਏ ਕਾਂਗਰਸ ਪਾਰਟੀ ਦਾ ਬਣ ਗਿਆ ਤੇ ਸਰਕਾਰ ਆਮ ਆਦਮੀ ਪਾਰਟੀ ਦੀ ਬਣ ਗਈ। ਵੈਸੇ ਇਹ ਕਦੇ ਹੁੰਦਾ ਨਹੀਂ ਹੁੰਦਾ ਕਿ ਪੰਜ ਸਾਲ ਤੋਂ ਪਹਿਲਾਂ ਇਲੈਕਸ਼ਨ ਆ ਜਾਣ। ਆਪਾਂ ਬੜੇ ਕਿਸਮਤ ਵਾਲੇ ਆ ਕਿ ਆਪਾਂ ਨੂੰ ਢਾਈ ਸਾਲਾਂ ਬਾਅਦ ਦੁਬਾਰਾ ਮੌਕਾ ਮਿਲ ਗਿਆ। ਢਾਈ ਸਾਲਾਂ ਬਾਅਦ ਮੌਕਾ ਮਿਲਣ ਦਾ ਮਤਲਬ ਆ ਕਿ ਪਰਮਾਤਮਾ ਨੇ ਇਲੈਕਸ਼ਨਾਂ ਦੇ ਰੂਪ ਦੇ ਵਿੱਚ ਆਪਣੇ ਕੋਲੇ ਇੱਕ ਨਿਆਮਤ ਭੇਜਤੀ ਵੀ ਗਿੱਦੜਬਾਹੇ ਵਾਲਿਓ, ਆਹ ਥਾਲੀ 'ਚ ਪਰੋਸ ਕੇ ਤੁਹਾਨੂੰ ਲੱਡੂ ਦੇਤੇ, ਜੇ ਖਾਧੇ ਜਾਂਦੇ ਆ ਤਾਂ ਖਾ ਲਓ।
ਖਾਵਾਂਗੇ ਬਾਈ, ਖਾਵਾਂਗੇ ਐਤਕੀ ਤਾਂ।
ਜੇ ਹਜੇ ਵੀ ਆਪਾਂ ਨਾ ਖਾ ਸਕੇ ਤਾਂ ਫਿਰ ਆਪਣੇ ਕੋਈ ਕਰਮਾਂ 'ਚ ਫਰਕ ਆ। ਜੇ ਫਿਰ ਵੀ ਆਪਾਂ ਉਲਟ ਪਾਸੇ ਗਏ। ਬੇਟਾ ਅੱਗੇ ਨਾ ਖੜੋ ਪੁੱਤ, ਅੱਗੇ ਨਾ ਖੜੋ ਬੱਚੇ।
ਇੱਥੇ ਹੋ।
ਹਾਂ, ਸੋ ਇਸ ਮੌਕੇ ਦਾ ਆਪਾਂ ਨੂੰ ਫਾਇਦਾ ਉਠਾਉਣਾ ਚਾਹੀਦਾ।
ਇਹਨਾਂ ਬਣਾ ਵੀਡੀਓ ਬਣਾ ਲਓ।
ਸੋਲਾਂ ਸਾਲ ਖੈਰ ਆਪਾਂ ਤਾਂ ਬਾਅਦ ਦੇ ਵਿੱਚ ਰਲੇ ਆ, ਤੁਹਾਡਾ ਇਲੈਕਸ਼ਨ ਤਾਂ ਹਜੇ ਆਉਣਾ ਸੀ, ਦੋ ਹਜ਼ਾਰ ਬਾਰਾਂ ਚ ਤੁਸੀਂ ਤਾਂ ਸ਼ਾਮਲ ਹੋਏ ਹੋ। ਉਦੋਂ ਪਹਿਲਾਂ ਸੋਲਾਂ ਸਾਲ ਮਨਪ੍ਰੀਤ ਜੀ ਬਾਦਲ ਨਾਲ ਕੱਢੇ, ਤੇਰਾਂ ਸਾਲ ਆਪਾਂ ਵੜਿੰਗ ਸਾਹਿਬ ਨਾਲ ਕੱਢਦੇ, ਇਸ ਹਲਕੇ ਨੇ ਪੂਰੇ ਨੇ। ਪਰ ਦੋਨਾਂ ਜਣਿਆਂ ਨੇ ਡੱਕਾ ਨਹੀਂ ਤੋੜਿਆ। ਗੱਲ ਉੱਥੇ ਦੀ ਉੱਥੇ ਖੜੀ ਆ, ਪਰਚੇ, ਸਿਆਸਤ, ਧੱਕੇ, ਇਹੋ ਜਿਹਾ ਕੁਛ ਕੀਤਾ। ਪਰ ਵੀਰੋ ਮੈਂ ਤੁਹਾਨੂੰ ਇੱਕ ਵਾਅਦਾ ਕਰਕੇ ਜਾਣਾ, ਦੇਖੋ ਸ਼ਾਮ ਦਾ ਟਾਈਮ ਆ, ਇੱਕ ਪ੍ਰਣ ਕਰਕੇ ਜਾਣਾ। ਅੱਜ ਤੁਹਾਡੇ ਨਾਲ ਮੇਰੇ ਤੁਸੀਂ ਬੜੇ ਪੋਸਟਰ ਲੱਗੇ ਦੇਖੇ ਹੋਣੇ ਆ, ਢਾਈ ਸਾਲ ਬਨਾਮ ਅਠਾਈ ਸਾਲ। ਇੱਥੋਂ ਤੁਸੀਂ ਕੱਲ ਰੈਲੀ ਦੇ ਵਿੱਚ ਵੀ ਬੜੇ ਲੋਕ ਗਏ ਹੋਵੋਗੇ। ਦੋ ਬੱਸਾਂ ਗਈਆਂ ਸੀ, ਤਿੰਨ ਬੱਸਾਂ ਗਈਆਂ ਸੀ।
ਤਿੰਨ ਤਿੰਨ ਜੀ, ਇਹ ਤਿੰਨ ਤਿੰਨ ਇਹ ਤਿੰਨ ਸੀ, ਦੋ ਬਾਈ ਪਰ ਇੱਕ ਇੱਕ ਬਾਈ ਜੀ।
ਚਲੋ, ਉਹਨਾਂ ਚੋਂ ਇੱਥੇ ਵੀ ਬੜੇ ਸੱਜਣ ਹੋਣਗੇ। ਇੱਕ ਗੱਲ ਤੁਹਾਨੂੰ ਮੈਂ ਦੱਸ ਦਿੰਦਾ, ਮੈਂ ਉੱਥੇ ਸਟੇਜ ਦੇ ਉੱਤੇ ਖੜ ਕੇ ਇੱਕ ਗੱਲ ਕਹੀ ਸੀ ਸੀਨੀਅਰ ਲੀਡਰਸ਼ਿਪ ਨੂੰ, ਮਾਨ ਸਾਹਿਬ ਨੂੰ ਤੇ ਕੇਜਰੀਵਾਲ ਸਾਹਿਬ ਨੂੰ। ਮੈਂ ਕਿਹਾ ਜੀ, ਇੱਕੋ ਹੀ ਵਾਅਦਾ ਲਿਆ ਸੀ ਮੈਂ ਕਿ ਜਿੰਨੇ ਕੰਮ ਦੋਨਾਂ ਜਣਿਆਂ ਨੇ ਅਠਾਈ ਸਾਲ ਚ ਕੀਤੇ ਆ, ਅਸੀਂ ਉਹ ਢਾਈ ਸਾਲ ਚ ਕਰਾਉਣੇ ਆ। ਜੇ ਮਨਜ਼ੂਰ ਆ ਤਾਂ ਹਾਂ ਕਰਕੇ ਜਾਇਓ, ਨਹੀਂ ਸਾਨੂੰ ਜਵਾਬ ਦੇ ਦਿਓ।
ਬੋਲੇ ਸੋ ਨਿਹਾਲ।
ਬਣ ਗਈ?
ਜਾ ਜਾ ਚੱਲੇ ਹੀ
ਹਾਂਜੀ,
ਨਾਲ
ਓਕੇ ਹੋ ਗਿਆ, ਤਾਂ ਨਿਬੜਿਆ ਕੰਮ।
ਪਹਿਲੇ ਹੀ ਬਣਾ
ਚੰਗਾ ਆਇਆ ਬਾਈ, ਜਾਵੜਿਆ ਇੱਥੋਂ, ਬਹੁਤ ਗੰਦਾ ਬੰਦਾ ਸੀ।
ਅਠਾਈ ਸਾਲਾਂ ਦੇ ਕੰਮ ਆਪਾਂ ਢਾਈ ਸਾਲ ਚ ਕਰਾਉਣੇ ਆ। ਇਹ ਤਾਂ ਹੋ ਸਕਣਗੇ ਜੇ ਤੁਸੀਂ ਸਾਰੇ ਜਣੇ ਰਲ ਕੇ ਮੇਰੇ ਸਿਰ ਤੇ ਹੱਥ ਰੱਖੋ। ਮੈਂ ਇੱਕ ਨਿਸ਼ਾਨਾ ਲੈ ਕੇ ਚੱਲਿਆ ਵਿਆ, ਮੈਂ ਇਹ ਇੱਕ ਨਿਸ਼ਾਨਾ ਲੈ ਕੇ ਚੱਲਿਆ ਸੀ। ਦੇਖੋ, ਇਸ ਇਲਾਕੇ ਤੋਂ ਮੈਂ ਦੋ ਵਾਰੀ ਇਲੈਕਸ਼ਨ ਲੜਿਆ, ਪੰਜਾਹ ਪੰਜਾਹ ਹਜ਼ਾਰ ਦੇ ਕਰੀਬ ਲੋਕਾਂ ਨੇ ਮੈਨੂੰ ਵੋਟ ਪਾਈ ਆ, ਮੇਰੇ ਤੇ ਭਰੋਸਾ ਕੀਤਾ, ਜਿਸ ਭਰੋਸੇ ਤੇ ਮੈਂ ਇੱਥੇ ਅੱਜ ਵਾਪਸ ਖੜਾ। ਚੌਦਾਂ ਸਾਲਾਂ ਬਾਅਦ ਸੁਣੀ ਗਈ ਆ ਮੇਰੀ, ਅੱਜ ਉਹ ਸਮਾਂ ਆ ਗਿਆ। ਜਿਵੇਂ ਕਹਿੰਦੇ ਆ ਨਾ, ਬਾਰਾਂ ਸਾਲਾਂ ਬਾਅਦ ਰੂੜੀ ਦੀ ਵੀ ਸੁਣੀ ਜਾਂਦੀ ਆ, ਤੇ ਉਹ ਬਾਰਾਂ ਸਾਲ ਆ ਗਏ। ਔਰ ਮੇਰਾ ਇਹ ਇੱਕ ਨਿਸ਼ਾਨਾ ਲੈ ਕੇ ਮੈਂ ਚੱਲਿਆ। ਇਹ ਜਿਹੜੀ ਵੋਟ ਹੁੰਦੀ ਹੈ ਨਾ ਵੀਰੋ, ਵੋਟ ਇਹ ਆਪਾਂ ਤੁਸੀਂ ਬੜੇ ਬੇਬਾਕ ਹੋ ਕੇ ਪਾ ਦਿੰਦੇ ਹੋ, ਲੰਮੀ ਸੋਚ ਕੇ ਨਹੀਂ ਪਾਉਂਦੇ ਕਿ ਇਹ ਵੋਟ ਦੀ ਤੁਹਾਡੀ ਦੀ ਕੀ ਕੀਮਤ ਆ।
ਸ਼ੇਅਰ ਕਰ ਦਿਓ ਬਾਈ ਜੀ, ਸ਼ੇਅਰ।
ਅਣਮੁੱਲੀ ਚੀਜ਼ ਹੈ, ਇਹਦੀ ਕੋਈ ਕੀਮਤ ਨਹੀਂ,
ਫੌਜੀ ਸਾਹਿਬ, ਸ਼ੇਅਰ ਕਰ ਦਿਓ।
ਨਾ ਲੱਖਾਂ 'ਚ, ਨਾ ਹਜ਼ਾਰਾਂ 'ਚ, ਨਾ ਕਰੋੜਾਂ 'ਚ, ਇਹਦੀ ਕੋਈ ਕੀਮਤ ਨਹੀਂ। ਇਹਦਾ ਮਤਲਬ ਇਹ ਹੁੰਦਾ ਵੀ ਤੁਸੀਂ ਆਪਦੀ ਮਤਦਾਨ ਕਰਤੀ ਕਿਸੇ ਨੂੰ, ਇਹਨੂੰ ਮਤਦਾਨ ਕਹਿੰਦੇ ਆ। ਮਤਦਾਨ, ਮਤਦਾਨ ਦਾ ਮਤਲਬ ਆ ਆਪਦੀ ਮੱਤ ਕਿਸੇ ਨੂੰ ਦਾਨ ਕਰਤੀ। ਹੁਣ ਮੇਰੇ ਅੱਗੇ ਜਦੋਂ ਤੁਸੀਂ ਕਿਸੇ ਲੀਡਰ ਨੂੰ ਆਪਦੀ ਮਤ ਦਾਨ ਕਰ ਦਿੰਦੇ ਹੋ ਤਾਂ ਮੇਰੀ ਇੱਕ ਨੈਤਿਕ ਜ਼ਿੰਮੇਵਾਰੀ ਬਣ ਜਾਂਦੀ ਆ ਕਿ ਤੁਹਾਡੇ ਸਾਰੇ ਕੰਮ ਕਰਾਂ ਜੋ ਤੁਹਾਡੀ ਮੱਤ ਦੇ ਵਿੱਚ ਸੀ। ਤੁਸੀਂ ਸੋਚ ਕੇ ਉਹ ਗੱਲ ਮੈਨੂੰ ਵੋਟ ਪਾਈ ਆ ਤੇ ਉਹ ਮੇਰੀ ਡਿਊਟੀ ਬਣ ਜਾਂਦੀ ਹੈ, ਮੈਂ ਉਹ ਸਾਰੇ ਕੰਮ ਤੁਹਾਡੇ ਪੂਰੇ ਕਰਾਂ। ਇਹ ਮਤਲਬ ਹੁੰਦਾ ਇਹਦਾ, ਨਾ ਕਿ ਇਹਦਾ ਮਤਲਬ ਇਹ ਹੁੰਦਾ ਵੀ ਮੈਂ ਜਿੱਤ ਕੇ ਤੇ ਮੁੜ ਕੇ ਟਰਬੱਲੀਆਂ ਤੇ ਹੋ ਜਾਵਾਂ, ਹੁਣ ਮੈਂ ਲੁਧਿਆਣੇ ਲੜੂੰਗਾ ਤੇ ਹੁਣ ਮੈਂ ਬਠਿੰਡੇ ਲੜੂੰਗਾ ਤੇ ਕਦੇ ਮੈਂ ਚੰਡੀਗੜ੍ਹ ਵੱਜਿਆ ਤੇ ਕਦੇ ਮੈਂ ਕਿਤੇ ਵੱਜਿਆ। ਕਿਤੇ ਨਹੀਂ ਜਾਣਾ ਮੈਂ।
ਗਿੱਦੜਬਾਹਾ ਛੱਡ ਕੇ ਮੈਂ ਕਿਤੇ ਨਹੀਂ ਜਾਣਾ, ਗਿੱਦੜਬਾਹੇ 'ਚ ਹੀ ਰਹਿਣਾ। ਨਾ ਕਦੇ ਗਿਆ ਨਾ ਜਾਵਾਂ। ਇੱਥੋਂ ਹੀ ਸਿਆਸਤ ਮੇਰੀ ਸ਼ੁਰੂ ਹੋਈ ਸੀ ਤੇ ਇੱਥੇ ਹੀ ਖਤਮ ਕਰੂੰਗਾ, ਮੈਂ ਨਹੀਂ ਛੱਡਣਾ ਗਿੱਦੜਬਾਹਾ। ਅਗਲੀ ਗੱਲ ਤੁਹਾਨੂੰ ਮੈਂ ਦੱਸਾਂ, ਮੇਰਾ ਫੇਸਬੁੱਕ ਅਕਾਊਂਟ ਆ, ਜਿਹੜੇ ਬੱਚੇ ਫੇਸਬੁੱਕ ਚਲਾਉਂਦੇ ਆ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਨਾਮ ਤੇ, ਉਸ ਨੂੰ ਫੋਲੋ ਕਰ ਲਓ। ਉਹ ਇਸ ਕਰਕੇ ਤੁਹਾਨੂੰ ਕਹਿ ਰਿਹਾ ਕਿ ਜਿਹਨੂੰ ਤੁਸੀਂ ਆਪਦੀ ਅਣਮੁੱਲੀ ਚੀਜ਼ ਵੋਟ ਪਾ ਰਹੇ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ, ਰੋਜ਼ ਤੁਹਾਡੇ ਕੋਲੇ ਅਪਡੇਟ ਚਾਹੀਦੀ ਆ ਕਿ ਜਿਹਨੂੰ ਅਸੀਂ ਜ਼ਿੰਮੇਵਾਰੀ ਦੇ ਕੇ ਭੇਜਿਆ, ਆਪਦੀ ਵੋਟ ਪਾ ਕੇ ਭੇਜਿਆ, ਕਿ ਉਹ ਸਾਡੇ ਸਹੀ ਕੰਮ ਕਰ ਰਿਹਾ, ਕਿਤੇ ਐਵੇਂ ਤਾਂ ਨਹੀਂ ਤੁਰਿਆ ਫਿਰਦਾ। ਤੁਹਾਨੂੰ ਰੋਜ਼ ਮੇਰੀ ਅਪਡੇਟ ਮਿਲੂਗੀ ਕਿ ਅੱਜ ਡਿੰਪੀ ਕੌਣੀ ਫਿਰਦਾ ਸੀ, ਅੱਜ ਡਿੰਪੀ ਆਸਾ ਬੁੱਟਰ ਬੈਠਾ ਸੀ, ਅੱਜ ਗਿਲਜੇ ਵਾਲੇ ਬੈਠਾ, ਅੱਜ ਹੁਸਨਰ ਬੈਠਾ, ਅੱਜ ਡਿੰਪੀ ਅਬਲੂ ਕੋਟਲੇ ਬੈਠਾ, ਅੱਜ ਹਰੀਕੇ ਆਊਗਾ। ਤੁਹਾਨੂੰ ਮੇਰੀ ਡੇਲੀ ਦੀ ਅਪਡੇਟ ਉਹਦੇ ਤੇ ਰੋਜ਼ ਮਿਲਿਆ ਕਰੂਗੀ ਮੈਂ ਕੀ ਕਰਦਾ ਫਿਰਦਾ। ਇਹ ਤੁਹਾਡੀ ਜਾਣਕਾਰੀ ਹਿੱਤ ਇਸ ਕਰਕੇ ਦੇ ਰਿਹਾ ਕਿ ਤੁਹਾਨੂੰ ਐਂ ਨਾ ਲੱਗੇ ਕਿ ਅਸੀਂ ਯਾਰ ਵੋਟ ਆਪਦੀ ਜ਼ਾਇਆ ਕਰਤੀ, ਬੇਕਾਰ ਕਰਤੀ। ਔਰ ਇੱਕ ਨਿਸ਼ਾਨਾ ਹੁੰਦਾ ਬੰਦੇ ਦਾ ਇਹ, ਜਿਹੜਾ ਤੁਸੀਂ ਵੀਹ ਤਰੀਕ ਨੂੰ ਤੁਸੀਂ ਵੋਟਾਂ ਪਾਉਣੀਆਂ ਨਾ, ਤੁਹਾਡੀ ਜ਼ਿੰਮੇਵਾਰੀ ਉਸ ਤੋਂ ਬਾਅਦ ਵੀਹ ਤਰੀਕ ਤੋਂ ਬਾਅਦ ਖਤਮ ਹੋ ਜਾਣੀ ਹੈ ਤੇ ਮੇਰੀ ਜ਼ਿੰਮੇਵਾਰੀ ਉਸ ਤੋਂ ਬਾਅਦ ਸ਼ੁਰੂ ਹੋਣੀ ਆ। ਤੇ ਟੋਕਰਾ ਜ਼ਿੰਮੇਵਾਰੀਆਂ ਦਾ ਤੁਸੀਂ ਮੇਰੇ ਸਿਰ ਤੇ ਰੱਖੋਗੇ ਭਰ ਕੇ। ਆਪਣੇ ਹਲਕੇ 'ਚ ਬਵੰਜਾ ਪੰਚਾਇਤਾਂ ਤੇ ਉੱਨੀ ਵਾਰਡਾਂ, ਤੇ ਇਹ ਸਾਰਿਆਂ ਦੀ ਜ਼ਿੰਮੇਵਾਰੀ ਮੇਰੀ ਹੋਊਗੀ। ਮੈਂ ਹਰੇਕ ਦਾ ਦੁੱਖ ਸੁੱਖ ਸੁਣਨਾ ਤੇ ਕੋਈ ਬਹਾਨਾ ਨਹੀਂ ਚੱਲਣਾ ਉਹਦੇ 'ਚ। ਤੇ ਜੇ ਮੈਂ ਇਹ ਢਾਈ ਸਾਲਾਂ ਦੇ ਵਿੱਚ ਤੁਹਾਡੇ ਕੰਮ ਕਰਨ ਦੇ ਵਿੱਚ ਨਾਕਾਮ ਰਿਹਾ, ਮੈਂ ਤੁਹਾਡੀਆਂ ਆਸਾਂ ਤੇ ਖਰਾ ਨਾ ਉਤਰ ਸਕਿਆ, ਤਾਂ ਮੇਰਾ ਕੋਈ ਹੱਕ ਨਹੀਂ ਕਿ ਦੋ ਹਜ਼ਾਰ ਸਤਾਈ ਜਾ ਕੇ ਤੁਹਾਤੋਂ ਵੋਟ ਮੰਗ ਲਾਂ, ਤੇ ਮੈਂ ਆਉਂਦਾ ਵੀ ਨਹੀਂ ਵੋਟ ਮੰਗਣ, ਇਹ ਵੀ ਤੁਹਾਡੇ ਨਾਲ ਵਾਅਦਾ ਕਰਦਾ।
ਜੋ ਬੋਲੇ ਸੋ ਨਿਹਾਲ।
ਮੈਂ ਬੜਾ ਹੋਰ ਸੁਭਾਅ ਦਾ ਬੰਦਾ, ਬੜਾ ਸ਼ਰਮ ਵਾਲਾ ਬੰਦਾ ਮੈਂ। ਮੈਥੋਂ ਤੁਹਾਡੇ ਨਾਲ ਅੱਖ ਨਹੀਂ ਮਿਲਾਈ ਜਾਣੀ ਆ ਕੇ ਜੇ ਮੈਂ ਤੁਹਾਡੇ ਕੰਮ ਨਾ ਕਰ ਸਕਿਆ। ਮੈਥੋਂ ਤੁਹਾਡੇ ਚਿਹਰੇ ਦੇ ਅੱਗੇ ਮੈਂ ਖੜ ਨਹੀਂ ਪਾਊਂਗਾ। ਇਸ ਕਰਕੇ ਮੈਂ ਇਲੈਕਸ਼ਨ ਹੀ ਨਹੀਂ ਲੜਨਾ ਜੇ ਮੈਂ ਕੰਮ ਤੁਹਾਡੇ ਨਾ ਕਰਾ ਸਕਿਆ। ਪਾਣੀ ਦੀਆਂ ਵਾਰੀਆਂ ਤੁਸੀਂ ਦੋਨੇ ਪਾਣੀ ਦੀਆਂ
ਢਿੱਲੋਂ ਸਾਹਿਬ ਜਿੱਤੋਗੇ ਵੀ ਤੇ ਆਓਗੇ ਵੀ। ਬੋਲੇ ਸੋ ਨਿਹਾਲ।
ਤੇਰਾਂ ਸਾਲ ਦੀ ਪਾਣੀ ਦੀ ਵਾਰੀ ਆਪਾਂ ਰਾਜੇ ਵੜਿੰਗ ਨੂੰ ਦੇਤੀ ਤੇ ਸੋਲਾਂ ਸਾਲ ਦੀ ਮਨਪ੍ਰੀਤ ਨੂੰ ਦੇਤੀ। ਮੇਰੇ ਕੋਲ ਤਾਂ ਇਕੱਲਾ ਨਿਕਾਲ ਬਚਿਆ, ਉਹ ਲੈਣ ਆਇਆ ਤੁਹਾਡੇ ਆਪ।
ਇਹਨਾਂ ਦੇ ਭਾਰੀ ਵੀ ਪੈ ਜਾਂਗੇ ਜੀ ਆਪਾਂ ਢਾਈ ਸਾਲਾਂ ਦੀ।
ਕੱਲਾ ਨਕਾਲ ਹੀ ਭਾਰੀ ਪਾਉਣਾ ਇਹਨਾਂ ਤੇ, ਕੱਲਾ ਉਹੀ ਭਾਰੀ ਪਾਉਣਾ।
ਹਾਂ, ਨਕਾਰ ਹੀ ਭਾਰੀ ਪੈਣਾ। ਹਾਂ।
ਕਈ ਸੱਜਣ ਇਹੋ ਜਿਹੇ ਆ, ਮੈਂ ਇਹ ਗੱਲ ਤੁਹਾਨੂੰ ਤਾਂ ਸੁਣਾਉਣ ਲੱਗਿਆ ਹਰੀ ਕੇ ਕਲਾਂ ਦੇ ਵਿੱਚ ਜ਼ਿਆਦਾਤਰ ਬੰਦੇ ਕਾਂਗਰਸ ਵਾਲੇ ਪਾਸੇ ਸੀਗੇ। ਜ਼ਿਆਦਾਤਰ ਆਪਣਾ ਜਿਹੜਾ ਵੋਟ ਬੈਂਕ ਆ ਉਹ ਕਾਂਗਰਸ ਦਾ। ਜਦੋਂ ਕਾਂਗਰਸ ਦੇ ਬੰਦੇ ਦੂਜੇ ਪਾਸੇ ਜਾਂਦੇ ਆ ਨਾ, ਉਹ ਥੋੜੀ ਜਿਹੀ ਆਪਣੀ ਕਿਤੇ ਇੱਕ ਉਹ ਹੁੰਦੀ ਆ ਵੀ ਯਾਰ ਇੰਨੇ ਚਿਰ ਦੇ ਕਾਂਗਰਸੀ ਤੁਰੇ ਆਉਣੇ ਆ, ਚੱਲ ਕਾਹਦੇ ਪਿੱਛੇ ਪਾਉਣੀ ਆ, ਛੱਡ ਪਰਾਂ ਯਾਰ, ਮੌਕੇ ਤੇ ਜਾ ਕੇ ਫੇਰ ਬਦਲ ਜਾਂਦੇ ਆ। ਪਰ ਤੁਹਾਨੂੰ ਇੱਕ ਮੈਂ ਗੱਲ ਸੁਣਾਉਣ ਲੱਗਿਆ। ਕੱਲ ਮੈਂ ਤੜਕੇ ਥੋੜਾ ਜਿਹਾ ਸਮਾਂ ਸੀ ਮੇਰੇ ਕੋਲੇ ਤੇ ਮੈਨੂੰ ਗਿੱਲ ਜੀ ਵਾਲਿਓਂ ਟੈਲੀਫੋਨ ਆ ਗਿਆ ਵੀ ਬਾਈ ਤੂੰ ਆ ਜਾ ਯਾਰ, ਸਾਡਾ ਬੜਾ ਵੱਡਾ ਪਰਿਵਾਰ ਆ, ਸੱਤ ਅੱਠ ਅਸੀਂ ਆਪ ਸਕੇ ਭਾਈ ਆ, ਬਾਕੀ ਚਾਚੇ ਤਾਏ ਮਿਲਾ ਕੇ ਸਾਡੀ ਸੌ ਵੋਟ ਆ, ਤੇ ਤੇਰੀਆਂ ਗੱਲਾਂ ਬਾਤਾਂ ਅਸੀਂ ਸੁਣੀਆਂ ਸੀ, ਐਸੀ ਪਰਿਵਾਰ ਸੀ ਵਿਚਾਰਾ ਵੀ ਤੂੰ ਬਾਈ ਸਾਡੇ ਕੋਲੇ ਜੇ ਤੂੰ ਆ ਜੇ ਘਰੇ ਤਾਂ ਅਸੀਂ ਤਿਆਰ ਆ ਅੱਜ ਤੇਰੇ ਨਾਲ ਰਲ।
ਸ਼ੇਅਰ ਕਰ ਦਿਓ ਚਮਕੌਰ ਜੀ, ਸ਼ੇਅਰ।
ਚਲੋ ਮੇਰੇ ਕੋਲੇ ਕੱਲ ਸਮਾਂ ਸੀ ਜੀ, ਮੈਂ ਘਰੇ ਚਲਾ ਗਿਆ, ਸਰੋਪੇ ਵਗੈਰਾ ਪਾਏ ਅਸੀਂ ਨਾਲ ਬਹਿ ਕੇ।
ਫੌਜੀ ਸਾਹਿਬ।
ਪਾਉਣ ਤੋਂ ਬਾਅਦ ਮੈਨੂੰ ਆਈ ਭਾਲਿਆ, ਮੈਨੂੰ ਕਹਿੰਦੇ ਜੀ ਬਾਈ ਜੀ ਚਾਹ ਪਾਣੀ ਪੀ ਕੇ ਜਾਇਓ। ਮੈਂ ਕਿਹਾ ਜੀ ਬੈਠੇ ਆ, ਤੇ ਗੱਲੀ ਚੱਲ ਪਈ। ਉਹ ਜਿਹੜਾ ਉਹਨਾਂ ਦਾ ਸਭ ਤੋਂ ਵੱਡਾ ਬੇਟਾ ਸੀ ਉਹ ਕਹਿੰਦਾ ਬਾਈ ਜੀ ਸਾਡੇ ਦਾਦਾ ਜੀ ਨੇ ਵੀ ਕਾਂਗਰਸ ਨੂੰ ਵੋਟ ਪਾਈ, ਮੇਰੇ ਪਿਤਾ ਜੀ ਨੇ ਵੀ ਪਾਈ, ਮੈਂ ਵੀ ਪਾਈ, ਸਾਡੇ ਬੱਚੇ ਵੀ ਕਾਂਗਰਸ ਨੂੰ ਪਾਉਂਦੇ ਆ, ਅਸੀਂ ਕਾਂਗਰਸ ਤੋਂ ਬਿਨਾਂ ਕਦੇ ਕਿਸੇ ਨੂੰ ਵੋਟ ਨਹੀਂ ਪਾਈ। ਤੇ ਖਿਆਲ ਰੱਖਿਓ ਕਿਤੇ ਸਾਡੀ ਪਾਰਟੀ ਤੁਸੀਂ ਬਦਲਤੀ, ਕਿਤੇ ਇਹ ਨਾ ਹੋਵੇ ਵੀ ਬਾਅਦ ਚ ਅਸੀਂ ਰੋਂਦੇ ਫਿਰੀਏ ਪਾਰਟੀ ਵੀ ਬਦਲਦੀ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਛੋਟੇ ਭਾਈ ਇੱਕ ਗੱਲ ਦੱਸਾਂ। ਕਹਿੰਦਾ ਹਾਂ ਜੀ ਦੱਸੋ। ਮੈਂ ਕਿਹਾ ਮੈਂ ਵੀ ਪਹਿਲੀ ਵਾਰੀ ਆਮ ਆਦਮੀ ਨੂੰ ਵੋਟ ਪਾਉਣ ਲੱਗਿਆ, ਹੁਣ ਤਾਂ ਮੈਂ ਵੀ ਤੱਕੜੀ ਨੂੰ ਵੋਟ ਪਾਈ ਆ, ਤੂੰ ਘਬਰਾ ਨਾ, ਇੱਕੋ ਜਿਹੇ ਹੀ ਆ ਆਪਾਂ ਦੋਨੇ। ਮੈਂ ਸਹੁੰ ਕਦੇ ਤੂੰ ਪਹਿਲਾਂ ਮੈਂ ਵੀ ਨਹੀਂ ਭੱਜੀ, ਇਸ ਕਰਕੇ ਤੂੰ ਡੋਲ ਨਾ, ਆਪਾਂ ਇੱਕੋ ਜਿਹੇ ਹੀ ਆ ਦੋਨੇ। ਫਿਰ ਉਹਦਾ ਦਿਲ ਵੱਜ ਗਿਆ। ਇਸ ਕਰਕੇ ਤੁਹਾਨੂੰ ਕਹਿਣਾ ਜਿਨ੍ਹਾਂ ਨੇ ਕੋਈ ਕਾਂਗਰਸ ਤੋਂ ਪਲਟੀ ਮਾਰੀ ਆ, ਘਬਰਾਓ ਨਾ, ਮੈਂ ਤੁਹਾਡੇ ਵਰਗਾ ਹੀ ਆ, ਮੈਂ ਵੀ ਪਹਿਲੀ ਵਾਰੀ ਪਾਉਣ ਲੱਗਿਆ, ਡਰਨ ਦੀ ਲੋੜ ਨਹੀਂ, ਸੰਗਣ ਦੀ। ਹਾਂਜੀ ਮੈਂ ਵੀ ਜੱਦੀ ਅਕਾਲੀ ਸੀ। ਸੋ ਦੇਖੋ ਐਤਕੀ ਵੋਟ ਇੱਕ ਚੀਜ਼ ਨੂੰ ਪਾਉਣੀ ਆ ਆਪਾਂ, ਨਾ ਆਪਾਂ ਅਕਾਲੀ ਦਲ ਨੂੰ ਪਾਉਣੀ ਆ, ਨਾ ਆਪਾਂ ਕਾਂਗਰਸ ਪਾਰਟੀ ਨੂੰ ਪਾਉਣੀ ਆ, ਔਰ ਨਾ ਹੀ ਆਮ ਆਦਮੀ ਨੂੰ ਪਾਉਣੀ ਆ। ਆਮ ਆਦਮੀ ਪਾਰਟੀ ਨੂੰ ਵੋਟ ਕਿਹਨੂੰ ਪਾਉਣੀ ਆ ਤੁਹਾਨੂੰ ਮੈਂ ਇਹ ਦੱਸਦਾ। ਆਪਾਂ ਵੋਟ ਪਾਉਣੀ ਆ ਆਪਦੇ ਆਪ। ਥੋੜਾ ਜਿਹਾ ਲਾਲਚ ਵਰਤ ਲਿਓ ਐਤਕੀ, ਉਹ ਇਸ ਕਰਕੇ ਵਰਤਣਾ ਜੇ ਆਪ ਦਾ ਲਾਲਚ ਕਰਕੇ, ਜਿਹਨੂੰ ਕਹਿੰਦੇ ਨੇ ਆਪਾਂ ਸੈਲਫਿਸ਼ਨੈਸ, ਕਿ ਸਾਨੂੰ ਚੀਜ਼ ਚਾਹੀਦੀ ਆ ਮੈਨੂੰ ਦੇ ਦੇ, ਮੈਨੂੰ ਦੇਣ ਦੇ ਖਾਤਰ ਤੁਹਾਨੂੰ ਵੋਟ ਐਤਕੀ ਝਾੜੂ ਨੂੰ ਪਾਉਣੀ ਪੈਣੀ ਆ, ਆਪ ਨੂੰ ਪਾਉਣੀ ਪੈਣੀ। ਕਿਉਂਕਿ ਜੇ ਆਪਾਂ ਵੋਟਾਂ ਵਧਾਂਗੇ ਤਾਂ ਢਾਈ ਸਾਲ ਆਪਣੇ ਹੱਥ 'ਚ ਆ ਜਾਣਗੇ, ਜੇ ਵੋਟਾਂ ਨਹੀਂ ਵੱਧ ਪਾਏ ਤਾਂ ਇਹ ਢਾਈ ਸਾਲ ਵੀ ਗਏ, ਫਿਰ ਨਹੀਂ ਆਉਣੇ। ਇਸ ਕਰਕੇ ਢਾਈ ਸਾਲ ਮਿਹਨਤ ਨਾਲ ਤੁਹਾਡੇ ਤੋਂ ਮੈਂ ਇਹ ਮੰਗਦਾ ਮਿਹਨਤ ਨਾਲ ਇਹ ਢਾਈ ਸਾਲ ਦੇ ਦਿਓ, ਝੋਲੀ ਅੱਡ ਕੇ ਤੁਹਾਨੂੰ ਕਹਿਣਾ ਹਰੀਕੇ ਵਾਲਿਓ, ਅੱਗੇ ਤਾਂ ਨਹੀਂ ਕਰੇ ਤੁਸੀਂ ਖੈਰ ਪਾਈ, ਪਰ ਫੇਰ ਬੇਨਤੀ ਕਰ ਲੈਣਾ ਜੇ ਐਤਕੀ ਪਾ ਦਿਓਗੇ ਤਾਂ। ਇੱਕ ਤੁਹਾਨੂੰ ਹੋਰ ਦੱਸ ਦਿੰਨਾ, ਇੱਕ ਤੁਹਾਨੂੰ ਹੋਰ ਦੱਸ ਦਿੰਨਾ, ਇਹ ਬਾਈ ਪ੍ਰਗਟ ਜੀ ਨੇ ਇਲੈਕਸ਼ਨ ਲੜਿਆ ਬਹੁਤ ਵਧੀਆ, ਤੇ ਬਬਲੂ ਜੀ ਨੇ ਗੱਲ ਕੀਤੀ ਸੀ ਮੈਨੂੰ ਇਹਨਾਂ ਨੇ ਸਰਪੰਚੀ ਕਰਨ ਨਹੀਂ ਦੇਣੀ ਆ, ਤੇ ਮੈਂ ਗੱਲਾਂ ਬੜੀਆਂ ਸਪਸ਼ਟ ਕਰਦਾ ਹਾਂ ਤੇ ਭਰੀ ਪੰਚਾਇਤ ਹੀ ਸਪਸ਼ਟ ਕਰਦਾ, ਜਮਾ ਨਹੀਂ ਕਰਨ ਦੇਣੀ, ਇਹ ਕਰੂਗਾ ਸਰਪੰਚ।
ਚਾਹੀਦੀ ਝੋਲੀ ਆ।
ਬੋਲੇ ਸੋ ਨਿਹਾਲ।
ਇਸ ਇਹ ਸਰਪੰਚ ਆ ਤੁਹਾਡਾ, ਇਹੀ ਸਰਪੰਚ ਕਰੂਗਾ, ਹੋਰ ਨਹੀਂ ਕਰੂਗਾ ਸਰਪੰਚੀ,
ਸਾਨੂੰ ਵੀ ਇਹੀ ਚਾਹੀਦਾ, ਇਹ ਚੰਗਾ ਬੰਦਾ ਜੀ, ਸਾਨੂੰ ਇਹ ਚਾਹੀਦਾ।
ਇਹੀ ਕਰੂਗਾ। ਜਿੰਨਾ ਚਿਰ ਮੇਰੀ ਗੱਲ ਸੁਣ ਲਓ, ਜਿੰਨਾ ਚਿਰ ਹਰਦੀਪ ਸਿੰਘ ਡਿੰਪੀ ਢਿੱਲੋਂ ਐਮਐਲਏ ਰਹੂਗਾ, ਇਹ ਮੇਰਾ ਭਰਾ ਸਰਪੰਚ ਰਹੂਗਾ।
ਬੋਲੇ
ਇਹ ਪੱਲੀ ਕਹਿ ਕੇ ਜਾਣਾ ਮੈਂ। ਮੈਂ ਕਦੇ ਗੋਲ ਦੀ ਗੱਲ ਨਹੀਂ ਕੀਤੀ ਵੀ ਚੋਰ ਨੂੰ ਕਹਦੇ ਲੱਗ ਜਾ ਤੇ ਕੁੱਤੀ ਨੂੰ ਕਹਦੇ ਭੌਂਕ ਪਾ। ਮੈਂ ਖੜਾ ਤਾਂ ਠੋਕ ਕੇ ਖੜਾ।
ਸਤਿ ਸ੍ਰੀ ਅਕਾਲ।
ਅਸੀਂ ਵੀ ਤੁਹਾਡੇ ਨਾਲ ਵੀ ਚੌਕ ਤੇ ਖੜੇ ਆ।
ਸੋ ਇਸ ਕਰਕੇ ਜਿੰਨੇ ਕੰਮ ਤੁਸੀਂ ਕਰਾਉਣੇ ਹੋਣਗੇ, ਜੋ ਵੀ ਹਰੀਕਾ ਹਰੀਕੇ ਕਲਾਂ ਦਾ ਕੰਮ ਹੋਊਗਾ ਬਾਈ ਕਰਾਊਗਾ, ਉਹ ਪੱਲੀ ਤੁਹਾਨੂੰ ਕਹਿ ਕੇ ਜਾਣਾ।
ਬੋਲੇ ਸੋ ਨਿਹਾਲ।
ਇਹਨਾਂ ਦੀ ਸਾਰੀ ਟੀਮ ਜੋ ਜਿਨ੍ਹਾਂ ਨੇ ਇਹਨਾਂ ਦੇ ਨਾਲ ਜੋ ਖੜੇ ਆ, ਜਿਨ੍ਹਾਂ ਨੇ ਮਦਦ ਕੀਤੀ ਆ, ਜਿਹੜੇ ਨਾਲ ਉਸ ਪਾਸੇ ਗਏ ਸੀ ਵਾਪਸ ਆ ਗਏ, ਉਹ ਡੋਲਣ ਨਾ ਕਿ ਯਾਰ ਅਸੀਂ ਤਾਂ ਦੂਜੇ ਪਾਸੇ ਸੀ। ਇੱਥੇ ਮੇਰਾ ਭਰਾ ਗਗਨ ਬੈਠਾ ਹੋਊਗਾ, ਆ ਜਾ ਉੱਠ ਕੇ, ਤੂੰ ਵੀ ਮੇਰਾ ਸਰਪੰਚੀ ਆ, ਤੂੰ ਵੀ ਮੇਰਾ ਸਰਪੰਚੀ ਆ। ਇਸ ਕਰਕੇ ਗੁੱਸਾ ਨਾ ਮਨਾਇਓ, ਪਰ ਦੇਖੋ ਵੀਹ ਤਰੀਕ ਯਾਦ ਰੱਖਿਓ, ਵੀਹ ਤਰੀਕ ਇੱਕ ਇੱਕ ਵੋਟ ਵੀਹ ਤਰੀਕ ਨੂੰ ਦੋ ਨੰਬਰ ਵਾਲਾ ਬਟਨ ਦੱਬ ਕੇ, ਝਾੜੂ ਵਾਲਾ ਬਟਨ ਦੱਬ ਕੇ ਆਪਾਂ ਆਮ ਆਦਮੀ ਪਾਰਟੀ ਦੀ ਸੀਟ ਜਿੱਤ ਕੇ ਝੋਲੀ 'ਚ ਪਾਉਣੀ ਹੈ।
ਪੰਦਰਾਂ ਹਜ਼ਾਰ ਵੋਟ ਤੇ ਜਿਤਾਉਣਾ ਵੀ ਆ ਬਾਈ ਡਿੰਪੇ ਨੂੰ। ਬੋਲੇ ਸੋ ਨਿਹਾਲ।
ਇੱਕ ਇੱਕ ਵੋਟ ਆਪਾਂ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਉਣੀ ਆ, ਤਾਂ ਕਿ ਜਿੰਨੀ ਵੱਧ ਵੋਟ ਨਾਲ ਆਪਾਂ ਜਿੱਤ ਕੇ ਜਾਵਾਂਗੇ ਓਨਾ ਹੀ ਮੇਰਾ ਹੱਥ ਉੱਤੇ ਕਰੜਾ ਕਰਕੇ ਪੈ ਜਾਊਗਾ, ਤੇ ਜਿੰਨਾ ਹੱਥ ਕਰੜਾ ਕਰਕੇ ਪੈ ਜਾਊਗਾ ਓਨਾ ਹੀ ਵੱਧ ਆਪਾਂ ਸਮਾਨ ਲਿਆ ਕੇ ਤੁਹਾਨੂੰ ਦੇ ਦਾਂਗੇ। ਤੁਹਾਡੇ ਜੋ ਵੀ ਕੰਮ ਪੈਂਡਿੰਗ ਪਏ ਆ ਪਿਛਲੇ ਸੱਤ ਅੱਠ ਸਾਲ ਤੋਂ, ਦੋਨੇ ਭਰਾ ਮੇਰੇ ਇੱਕ ਖੱਬੇ ਖੜਾ, ਇੱਕ ਮੇਰੇ ਸੱਜੇ ਖੜਾ, ਤੁਸੀਂ ਹੁਕਮ ਕਰੀ ਚੱਲਿਓ ਤੇ ਪੈਸੇ ਲਿਆ ਕੇ ਦੇਣ ਦੀ ਜ਼ਿੰਮੇਵਾਰੀ ਮੇਰੀ, ਉਹ ਮੈਂ ਲਿਆ ਕੇ ਦੇਵਾਂ।
ਬੋਲੇ ਸੋ ਨਿਹਾਲ।
ਇੰਨੀਆਂ ਕੁ ਮੇਰੀਆਂ ਹਾਜ਼ਰੀਆਂ ਪ੍ਰਵਾਨ ਕਰਿਓ। ਆ ਝੋਲੀ ਅੱਡ ਕੇ ਤੁਹਾਡੇ ਕੋਲੋਂ ਵੋਟ ਮੰਗ ਕੇ ਜਾ ਰਿਹਾ ਸਿਰਫ ਢਾਈ ਸਾਲਾਂ ਵਾਸਤੇ, ਦੁਬਾਰੇ ਇਲੈਕਸ਼ਨ ਨਹੀਂ ਮੈਂ ਲੜਨਾ ਜੇ ਤੁਹਾਡੀਆਂ ਆਸਾਂ ਤੇ ਖਰਾ ਨਾ ਉਤਰਿਆ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ।